ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ। ਮੈਂ ਲਖਵਿੰਦਰ ਸਿੰਘ ਲੱਖੇ ਦੀ ਹੱਟੀ ਤੋਂ। ਹੁਨਰ ਫੈਬਰਿਕ ਸਾਡੀ ਫਰਮ ਦਾ ਨਾਮ ਹੈ ਤੇ ਲੱਖੇ ਦੀ ਹੱਟੀ ਸ਼ੋਪ ਦਾ ਨਾਮ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਜੀ, wholesale ਪਰਪਸ ਵਾਸਤੇ ਪੂਰੀ ਦੀ ਪੂਰੀ ਵੀਡੀਓ ਰਹੂਗੀ। ਜਿਨ੍ਹਾਂ ਨੇ ਘਰ ਬੈਠੇ ਕੰਮ ਕਰਨਾ ਉਹਨਾਂ ਵਾਸਤੇ, ਜਾਂ ਫਿਰ ਜਿਹੜੇ ਦੁਕਾਨਦਾਰ ਵੀਰ ਭੈਣ ਭਰਾ ਆਲਰੇਡੀ ਕੰਮ ਕਰ ਰਹੇ ਆ, ਉਹ ਵੀ ਸਾਡੇ ਨਾਲ ਜੁੜ ਕੇ ਆਪਣਾ ਜਿਹੜਾ ਹੈ ਕਾਰੋਬਾਰ ਕਰ ਸਕਦੇ ਨੇ। ਤੇ ਮਿਨੀਮਮ ਜਿਹੜੀ ਮਿਨੀਮਮ ਪਰਚੇਜ਼ ਹੈਗੀ ਹੈ wholesale ਵਾਸਤੇ, ਦਸ ਹਜ਼ਾਰ ਦਾ ਬਿੱਲ ਹੋਣਾ ਚਾਹੀਦਾ ਹੈ ਤੇ ਸੈੱਟ ਵਾਈਜ਼ ਆਰਡਰ ਪਲੇਸ ਕਰਿਓ ਜੀ, ਕਿਉਂਕਿ ਪੂਰੀ ਦੀ ਪੂਰੀ ਜਿਹੜੇ ਰੇਟਸ ਨੇ ਸਾਰੇ ਹੀ wholesale ਵਾਸਤੇ ਨੇ। ਪੂਰੀਆਂ ਦੀਆਂ ਪੂਰੀਆਂ ਜਿੰਨੇ ਵੀ ਰੇਟ ਵੱਧ ਤੋਂ ਵੱਧ ਅਸੀਂ ਜਿੰਨਾ ਮਾਰਜਨ ਤੁਹਾਨੂੰ ਦੇ ਸਕਦੇ ਹਾਂ, ਕੋਸ਼ਿਸ਼ ਕੀਤੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜ ਕੇ ਜਿਹੜਾ ਆਪਣਾ ਕਾਰੋਬਾਰ ਕਰ ਸਕੋ ਜੀ। ਆਓ ਜੀ, ਸਭ ਤੋਂ ਪਹਿਲਾਂ ਆਰਟੀਕਲ ਲੈ ਕੇ ਆਏ ਜੀ, ਬਹੁਤ ਸੋਹਣੇ ਪਿਓਰ ਬੀਬਾ ਕੋਟਨ ਦੇ ਪ੍ਰਿੰਟ ਹੈ ਜੀ। ਪਿਓਰ ਬੀਬਾ ਕੋਟਨ ਦੇ ਪ੍ਰਿੰਟ ਹੈ ਜੀ, ਬਹੁਤ ਸੋਹਣੇ ਕੱਪੜਾ ਆਊਗਾ, ਪੂਰੀ ਕੱਟ ਸਾਢੇ ਤਿੰਨ ਮੀਟਰ ਤੇ ਡਿਜ਼ਾਈਨ ਬੜੇ ਸੋਹਣੇ, ਸਾਰੇ ਕੱਪੜੇ ਬੜੇ ਪਿਆਰੇ ਨੇ। ਤੇ ਵੇਖੀ ਚੱਲਿਓ ਜਿਹੜੇ ਜਿਹੜੇ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਆ, ਕਾਫੀ ਸਾਰੇ ਡਿਜ਼ਾਈਨ ਨੇ, ਸਾਰੇ ਹੀ ਬ੍ਰਾਂਡ ਦੇ ਕੱਪੜੇ ਨੇ, ਕੋਈ ਲੋਕਲ ਕੱਪੜਾ ਨਹੀਂ ਯੂਜ਼ ਕੀਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣੇ ਬੇਸ ਨੇ ਸਾਰੇ ਦੇ ਸਾਰੇ, ਕੋਈ ਲੋਕਲ ਰਿਓਨ ਨਹੀਂ ਹੈਗੀ ਵਿੱਚ ਵੀ ਤੁਹਾਨੂੰ ਮਿਕਸ ਕਰਕੇ ਕੱਪੜੇ ਜਿਹੜੇ ਆ ਰੇਟ ਘਟਾ ਦਿੱਤਾ ਜਾਵੇ ਜਾਂ ਕੁਛ ਤੁਹਾਨੂੰ ਗੁੰਮਰਾਹ ਕੀਤਾ ਜਾਵੇ। ਓਰੀਜਨਲ ਚੀਜ਼ਾਂ ਦੇਣੀਆਂ ਨੇ ਤਾਂ ਕਿ ਤੁਸੀਂ ਵੀ ਆਪਣੇ ਵਧੀਆ ਸੌਦਾ ਵੇਚ ਕੇ ਚੰਗੀ ਦੁਕਾਨਦਾਰੀ ਨੂੰ ਜਿਹੜਾ ਵਾ ਸੈੱਟ ਕਰ ਸਕੋ। ਲਓ ਜੀ, ਡਿਜ਼ਾਈਨ ਬਹੁਤ ਸਾਰੇ ਨੇ, ਇਸ ਤਰ੍ਹਾਂ ਦੇ ਤੀਹ ਚਾਲੀ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਸ਼ੋਪ ਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ। ਬਹੁਤ ਸੋਹਣੀਆਂ ਚੀਜ਼ਾਂ ਨੇ ਤੇ ਰੇਟ ਆਉਣ ਵਾਲਾ ਹੈ, ਮਿਨੀਮਮ ਦਸ ਸੂਟ ਹੋਣੇ ਚਾਹੀਦੇ ਆ ਜੀ ਇਹਦੇ ਵਿੱਚ, ਕੋਈ ਵੀ ਆਪਣੇ ਪਸੰਦ ਦੇ ਦਸ ਸੂਟ ਕੱਢ ਕੇ, ਤੇ ਰੇਟ ਆਊਗਾ ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ ਰੁਪਏ ਚ ਆਰਟੀਕਲ ਆਊਗਾ। ਇਹਦੀ ਇਹਦੀ ਜਿਹੜੀ ਸੇਲਿੰਗ ਪ੍ਰਾਈਸ ਹੈਗੀ ਹੈ ਜੀ ਸਾਢੇ ਪੰਜ ਸੌ, ਪੰਜ ਸੌ, ਸਾਢੇ ਪੰਜ ਸੌ ਹੈਗੀ ਹੈ ਜੀ। ਇਸੇ ਰੇਟ 'ਤੇ ਸੇਲ ਕਰੋਗੇ ਤੇ ਬਹੁਤ ਜਲਦੀ ਵਧੀਆ ਸੇਲਿੰਗ ਤੁਹਾਡੀ ਨਿਕਲੂਗੀ ਅਤੇ ਤਾਂ ਕਿ ਤੁਸੀਂ ਵੀ ਜਿਹੜਾ ਆਪਣੇ ਕਸਟਮਰ ਨੂੰ ਆਪਣੇ ਨਾਲ ਜੋੜ ਸਕੋਗੇ। ਠੀਕ ਹੈ ਜੀ, ਅਗਲੀ ਜਿਹੜੀ ਮੈਚਿੰਗਾਂ ਆਉਣੀਆਂ ਨੇ ਸਾਰੀਆਂ, ਉਹ ਵੀ ਤੁਹਾਨੂੰ ਪਿਓਰ ਕੋਟਨ ਟੂ ਕੋਟਨ ਆਉਣੀਆਂ ਨੇ। ਠੀਕ ਹੈ ਜੀ, ਪਿਓਰ ਕੈਮਰਿਕ ਦੀ ਨਾਲ ਮੈਚਿੰਗਾਂ ਨੇ ਤੇ ਥੱਲੇ ਬੋਟਮ ਵੀ ਜਿਹੜੀ ਲੱਗੀ ਆ ਉਹ ਵੀ ਪਿਓਰ ਇੱਕ ਸੌ ਇੱਕ ਪਰਸੈਂਟ ਜਿਹੜੀ ਹੈ ਕੋਟਨ ਲੱਗੀ ਹੋਈ ਹੈ, ਕੋਈ ਲੋਕਲ ਨਹੀਂ ਹੈ। ਸਾਰੇ ਹੀ ਕੱਪੜੇ ਬੜੇ ਸੋਹਣੇ ਨੇ, ਸਾਫ ਸੁਥਰੇ ਕੱਪੜੇ ਜੋੜੇ ਹੋਏ ਨੇ ਸਾਰੇ ਦੇ ਸਾਰੇ। ਬੇਸ ਪੂਰਾ ਤੇ ਕੱਟ ਵੀ ਪੂਰੀ, ਸ਼ਰਟ ਦੀ ਪੂਰੀ ਕੱਟ ਆਊਗੀ, ਹਰ ਸਰੀਰ ਦਾ ਜਿਹੜਾ ਸੂਟ ਬਣ ਜਾਊਗਾ ਜੀ ਤੁਹਾਡੇ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਨੇ। ਰੇਟ ਕਿੰਨਾ ਆਉਣ ਲੱਗਾ ਇਹਦਾ ਵੀ, ਮੈਚਿੰਗ ਦਾ ਵੀ? ਤਿੰਨ ਸੌ ਤੇ ਪਚਾਨਵੇਂ ਰੁਪਏ, ਪਿਓਰ ਕੈਮਰਿਕ ਦੇ ਨਾਲ, ਪਿਓਰ ਕੈਮਰਿਕ ਦੇ ਨਾਲ ਬੀਬਾ ਕੋਟਨ ਦੀ ਮੈਚਿੰਗ ਨੇ ਸਾਰੀਆਂ ਸਾਰੀਆਂ ਬੁਟੀਕਾਂ ਵਾਸਤੇ। ਬਹੁਤ ਸੋਹਣੇ ਆਰਟੀਕਲ ਨੇ ਅਤੇ ਬਲਕ ਕੁਆਂਟੀਟੀ ਲਓਗੇ ਤੇ ਵਧੀਆ ਸੇਲ ਕਰ ਪਾਓਗੇ, ਵਧੀਆ ਮਾਰਜਨ ਮਿਲ ਸਕਣਗੇ। ਲਓ ਜੀ, ਇਹ ਸਾਰੇ ਜਿਹੜੇ ਆਰਟੀਕਲ ਡਿਜ਼ਾਈਨ ਮਿਲਣ ਵਾਲੇ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਚ ਆਰਟੀਕਲ ਮਿਲਣਾ ਹੈ। ਇਸ ਤੋਂ ਬਾਅਦ ਅੱਜ ਕੱਲ੍ਹ ਜਿਹੜਾ ਨਵਾਂ ਟ੍ਰੈਂਡ ਚੱਲ ਰਿਹਾ ਜੀ, ਪਿਓਰ ਪਿਓਰ ਕੋਟਨ ਦੇ ਨਾਲ। ਹੁਣ ਇਹ ਨਹੀਂ ਹੈ ਕਿ ਮਾਰਕੀਟ 'ਚ ਨਾ ਮਸਲੀਨ ਵੀ ਵਿਕ ਰਹੀ ਹੈ, ਬੜਾ ਕੁਝ ਵਿਕ ਰਿਹਾ, ਤੁਹਾਨੂੰ ਵੀ ਪਤਾ ਜੀ, ਤੁਸੀਂ ਸਾਰੇ ਦੁਕਾਨਦਾਰ ਸਿਆਣੇ ਹੋ। ਤੇ ਇਹ ਪਿਓਰ ਕੈਮਰਿਕ ਹੈ ਜੀ, ਲਾਈਨਿੰਗ ਤੋਂ ਬਿਨਾਂ ਸਟਿਚ ਹੋਊਗਾ ਤੁਹਾਡੇ ਕਸਟਮਰ ਦਾ ਤੇ ਬਹੁਤ ਸੋਹਣਾ ਸੇਲ ਕਰ ਪਾਓਗੇ। ਕੱਪੜਾ ਬਹੁਤ ਸੋਹਣਾ ਹੈ, ਨਾਲ ਮਸਲੀਨ ਦੇ ਦੁਪੱਟੇ ਆਣੇ ਆ, ਖੁੱਲੇ ਸਾਈਜ਼ ਦੇ ਥ੍ਰੀ ਡੀ ਦੁਪੱਟੇ ਆਣੇ ਆ, ਪੂਰੇ ਸਾਈਜ਼ ਵਧੀਆ ਦੁਪੱਟਾ ਗੋਲਡਨ ਕਿਨਾਰੀ ਵਾਲੇ।
ਤੇ ਡਿਜ਼ਾਈਨ ਬੜੇ ਸੋਹਣੇ ਆ ਇਹਦੇ ਵਿੱਚ, ਚੈੱਕ ਕਰ ਸਕਦੇ ਹੋ ਜੀ। ਸਾਰਾ ਹੀ ਬ੍ਰਾਂਡ ਦੇ ਮਾਲ ਹੈ, ਕੋਈ ਲੋਕਲ ਨਹੀਂ ਹੈ। ਸ਼ਰਟ ਵੀ ਜਿਹੜੀ ਹੈ ਨਾ ਪਿਓਰ ਕੋਟਨ ਕੈਮਰਿਕ ਦੀ ਹੈ, ਇਹ ਨਾ ਸੋਚਿਓ ਵੀ ਥੱਲੇ ਲੀਜੀ ਬੀਜੀ ਲੱਗੀ ਆ ਜਾਂ ਫਿਰ ਮਸਲੀਨ ਵੇਚਤੀ ਆ, ਠੀਕ ਹੈ ਜੀ। ਸਾਫ ਸੁਥਰੇ ਕੱਪੜੇ ਲੱਗੇ ਨੇ ਜਿਹੜੇ ਕਿ ਤੁਹਾਨੂੰ ਸੇਲ ਕਰਨੇ ਸੌਖੇ ਰਹਿਣਗੇ। ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਸੋਹਣੇ ਨੇ। ਲਓ ਜੀ, ਇਹ ਸਾਰਿਆਂ ਦੇ ਨਾਲ ਮੈਚਿੰਗ ਆਣੀ ਹੈ। ਲਓ ਜੀ, ਬਹੁਤ ਸੋਹਣੇ ਡਿਜ਼ਾਈਨ ਹੈ। ਜੇ ਸੋਲੋ ਸੋਲੋ ਡਿਜ਼ਾਈਨ ਚੈੱਕ ਕਰਨਾ ਤੇ ਤੁਸੀਂ ਇੰਸਟਾਗ੍ਰਾਮ ਤੇ ਕਰ ਵੀ ਸਕਦੇ ਹੋ ਸਾਡਾ, ਠੀਕ ਹੈ ਜੀ। ਰੇਟ ਆਣਾ ਇਹਦਾ ਸਿਰਫ ਤੇ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਏ, ਪੰਜ ਸੌ ਪਚਾਨਵੇਂ ਰੁਪਏ। ਮਿਨੀਮਮ ਚਾਰ ਸੂਟ ਕੋਈ ਵੀ ਇਹਦੇ ਚੋਂ ਬਾਈ ਕਰ ਸਕਦੇ ਹੋ ਤੁਸੀਂ। ਰੇਟ ਆਊਗਾ ਪੰਜ ਸੌ ਤੇ ਪਚਾਨਵੇਂ ਰੁਪਏ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣੇ ਅਗਲੇ ਡਿਜ਼ਾਈਨ ਚਾਰਟ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ। ਲਓ ਜੀ, ਮਸਲੀਨ ਦੇ ਉੱਪਰ, ਮਸਲੀਨ ਦੇ ਉੱਪਰ ਆਰਟੀਕਲ ਨੇ, ਸੈੱਟ ਵਾਈਜ਼ ਆਰਡਰ ਪਲੇਸ ਕਰੋ, ਸਾਫ ਸੁਥਰਾ ਮਾਲ ਤੇ ਰੇਟ ਕਿੰਨਾ ਲੱਗਾ ਜੀ, ਇਹ ਚੈੱਕ ਕਰੋ ਜੀ। ਬਹੁਤ ਸੋਹਣੇ ਡਿਜ਼ਾਈਨ, ਪਿਓਰ ਪੰਜ ਮੀਟਰ ਮਸਲੀਨ ਆਊਗੀ, ਵਧੀਆ ਕੱਪੜੇ, ਵਿਸਕੋਸ ਦੇ ਧਾਗਿਆਂ ਨਾਲ ਕੰਮ ਕੀਤਾ। ਜਿਨ੍ਹਾਂ ਨੇ ਸਾਫ ਸੁਥਰਾ ਮਾਲ ਵੇਚਣਾ, ਸਾਫ ਸੁਥਰੀ ਦੁਕਾਨਦਾਰੀ ਕਰਨੀ ਹੈ, ਉਹਨਾਂ ਵਾਸਤੇ ਹੈਗਾ ਜੀ, ਠੀਕ ਹੈ ਜੀ। ਦਸ ਵੀਹ ਰੁਪਏ ਦੀ ਗੱਲ ਨਹੀਂ ਹੈ, ਅਸੀਂ ਪੂਰਾ ਮਾਲ, ਪੂਰੀ ਸਾਫ ਸੁਥਰੀਆਂ ਚੀਜ਼ਾਂ ਦੇਈਦੀਆਂ ਤੁਹਾਨੂੰ। ਰੇਟ ਕਿੰਨਾ ਦੇਵਾਂਗੇ? ਸਿਰਫ ਤੇ ਸਿਰਫ ਜਿਹੜਾ ਤੁਸੀਂ ਮਾਰਕੀਟ 'ਚ ਗਿਆਰਾਂ ਸੌ ਬਾਰਾਂ ਸੌ ਸੇਲ ਹੋ ਰਿਹਾ, ਆਰਟੀਕਲ ਮਿਲਣਾ ਸਿਰਫ ਤੇ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ। ਛੇ ਸੌ ਪਚਾਨਵੇਂ ਰੁਪਏ 'ਚ ਬ੍ਰਾਂਡ ਦਾ ਮਾਲ ਜੇ, ਕੋਈ ਲੋਕਲ ਨਹੀਂ ਜੇ ਹੈਗਾ। ਛੇ ਸੌ ਪਚਾਨਵੇਂ ਰੁਪਏ ਬ੍ਰਾਂਡਡ ਮਾਲ, ਕਲਰ ਡਿਜ਼ਾਈਨ ਬੜੇ ਸੋਹਣੇ ਆ ਗਏ ਆ ਤੇ ਆਪਣਾ ਸਕਰੀਨਸ਼ਾਟ ਲੈ ਕੇ ਜਿਹੜਾ ਹੈ ਆਰਡਰ ਪਲੇਸ ਕਰ ਦਿਓ ਜੀ। ਲਓ ਜੀ, ਇਸ ਤੋਂ ਬਾਅਦ ਜਿਹੜਾ ਡਿਜ਼ਾਈਨ ਲੈ ਕੇ ਆਏ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਟ੍ਰੈਂਡਿੰਗ ਆਰਟੀਕਲ ਚੱਲ ਰਹੇ ਨੇ ਤੁਹਾਡੇ। ਲਓ ਜੀ, ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ। ਲਓ, ਬਹੁਤ ਪਿਆਰਾ ਆਰਟੀਕਲ ਹੈ ਜੀ। ਨਾਲ ਆਊਗੀ ਪਿਓਰ ਕੋਟਨ ਦੀ ਬੋਟਮ ਤੇ ਦੁਪੱਟਾ ਆਊਗਾ ਖੁੱਲੇ ਸਾਈਜ਼ ਦਾ। ਰੇਟ ਆਉਣ ਲੱਗਾ ਸਿਰਫ ਤੇ ਸਿਰਫ ਸੈੱਟ ਵਾਈਜ਼ ਆਰਡਰ ਕਰਨ ਤੇ ਮਿਲੂਗਾ ਜੀ ਛੇ ਸੌ ਪੰਜਾਹ ਰੁਪਏ। ਛੇ ਸੌ ਪੰਜਾਹ ਰੁਪਏ ਚ ਆਰਟੀਕਲ ਮਿਲਣਾ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਚਾਰ ਰੰਗਾਂ ਦਾ ਚਾਰਟ ਮਿਲਣਾ ਜੀ, ਬਹੁਤ ਵਧੀਆ ਚਾਰ ਰੰਗਾਂ ਦਾ ਚਾਰਟ ਮਿਲਣਾ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਰੇਟ ਆਉਣ ਲੱਗਾ ਸਿਰਫ ਤੇ ਸਿਰਫ ਪੰਜ ਸੌ ਪਚਾਨਵੇਂ ਰੁਪਏ। ਪੰਜ ਸੌ ਪਚਾਨਵੇਂ ਰੁਪਏ ਚ ਆਰਟੀਕਲ ਮਿਲੂਗਾ ਜੀ। ਬਹੁਤ ਸੋਹਣਾ ਕੋਟਨ ਦੇ ਨਾਲ ਜੇ ਬੋਟਮ ਆਣੀ ਜੇ ਪਿਓਰ ਕੋਟਨ ਦੀ ਨਾਲ ਤੇ ਜਾਲ ਪੂਰਾ ਦੁਪੱਟਾ ਆਣਾ ਜੀ। ਰੇਟ ਬਹੁਤ ਸੋਹਣਾ, ਸੈੱਟ ਵਾਈਜ਼ ਆਰਡਰ ਕਰਨਾ ਪਊਗਾ ਜੀ, ਠੀਕ ਹੈ ਜੀ। ਇਹ ਸਾਰੇ ਸੈੱਟ ਦੇ ਰੇਟ ਨੇ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਬੜਾ ਪਿਆਰਾ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਬਹੁਤ ਸੋਹਣਾ ਸੁਪਰ ਹਿੱਟ ਪਾਸ, ਪਿਓਰ ਕੋਟਨ ਦੇ ਉੱਪਰ, ਪਿਓਰ ਕੋਟਨ ਲੀਲਨ, ਠੀਕ ਹੈ ਜੀ। ਪਿਓਰ ਕੋਟਨ ਲੀਲਨ ਦੇ ਉੱਪਰ ਹੈਗਾ ਜੇ ਆਰਟੀਕਲ, ਬੜਾ ਸੋਹਣਾ ਵਾ। ਬਾਹਾਂ ਤੇ ਪੂਰਾ ਵਰਕ ਆਣਾ ਜੇ, ਸਲਵਾਰ ਤੇ ਪੂਰਾ ਵਰਕ ਆਣਾ ਜੇ ਤੇ ਸੈੱਟ ਵਾਈਜ਼ ਆਰਡਰ ਪਲੇਸ ਕਰਨਾ ਪਊਗਾ। ਰੇਟ ਆਊਗਾ ਸਿਰਫ ਤੇ ਸਿਰਫ ਸੱਤ ਸੌ ਪਚਾਨਵੇਂ ਰੁਪਏ। ਸੱਤ ਸੌ ਪਚਾਨਵੇਂ ਰੁਪਏ ਚ ਸੀਕੁਐਂਸ ਦੁਪੱਟਿਆਂ ਦੇ ਨਾਲ। ਕਲਰ ਡਿਜ਼ਾਈਨ ਇਹਦੇ ਵੇਖ ਲਓ ਕਿੰਨੇ ਪਿਆਰੇ ਲੈ ਕੇ ਆਏ ਆ ਜੀ। ਆ ਲਓ ਜੀ, ਬਹੁਤ ਸੋਹਣੇ ਕਲਰ ਡਿਜ਼ਾਈਨ ਦੇ ਨਾਲ ਸਿਰਫ ਤੇ ਸਿਰਫ ਰੇਟ ਕਿੰਨਾ ਆ ਗਿਆ? ਸੱਤ ਸੌ ਪਚਾਨਵੇਂ ਰੁਪਏ। ਪਿਆਰੀ ਜਿਹੀ ਚੀਜ਼ ਹੈ, ਸੈੱਟ ਵਾਈਜ਼ ਆਰਡਰ ਪਲੇਸ ਕਰ ਲਿਓ। ਬੁਟੀਕਾਂ ਵਾਲੀਆਂ ਭੈਣਾਂ, ਦੁਕਾਨਦਾਰ ਭਰਾ ਸਾਰੇ ਆ ਸਕਦੇ ਨੇ। ਲਓ ਜੀ, ਇਸ ਤੋਂ ਬਾਅਦ ਜਿਹੜੇ ਕੈਮਰਿਕ ਦੇ ਉੱਪਰ ਆਰਟੀਕਲ ਲੈ ਕੇ ਆਏ ਆ, ਪਿਓਰ ਕੈਮਰਿਕ, ਠੀਕ ਹੈ ਜੀ। ਇਹ ਉਹ ਨਹੀਂ ਹੈ ਜੀ ਵੀ ਵੀਡੀਓ 'ਚ ਤੁਹਾਨੂੰ ਕੈਮਰਿਕ ਕਹਿ ਕੇ ਤੇ ਲੀਜੀ ਬੀਜੀ ਭੇਜ ਦਈਏ ਜਾਂ ਫਿਰ ਮਿਕਸ ਜਿਹਾ ਕੱਪੜਾ ਭੇਜ ਦਈਏ, ਠੀਕ ਹੈ ਜੀ।
ਸਾਫ ਸੁਥਰੀ ਦੁਕਾਨਦਾਰੀ ਕਰਦੇ ਹਾਂ ਅਸੀਂ। ਬਹੁਤ ਦੇਰ ਬਾਅਦ ਵੀਡੀਓ ਪਾਈ ਹੈ ਕਿਉਂਕਿ ਟਾਈਮ ਨਹੀਂ ਲੱਗ ਪਾਉਂਦਾ। ਲਓ ਜੀ, ਪੰਜ ਮੀਟਰ ਪੂਰਾ ਕੱਪੜਾ ਆਊਗਾ ਕੈਮਰਿਕ ਦਾ ਤੇ ਇਹਦੇ ਕਲਰ ਵੇਖੋ ਜੀ, ਕਲਰ ਬਹੁਤ ਸੋਹਣੇ। ਰੇਟ ਆਣਾ ਛੇ ਸੌ ਤੇ ਪਚਾਨਵੇਂ ਰੁਪਏ। ਛੇ ਸੌ ਪਚਾਨਵੇਂ ਰੁਪਏ ਚ ਪਿਓਰ ਓਰੀਜਨਲ ਕੈਮਰਿਕ। ਪੂਰਾ ਲੁਧਿਆਣਾ ਫਿਰ ਲਓ, ਪੂਰਾ ਜਲੰਧਰ ਫਿਰ ਲਓ, ਜੇ ਕੋਈ ਕੈਮਰਿਕ ਦੇ ਨਾਲ ਸਾਫ ਸੁਥਰੇ ਕੱਪੜਿਆਂ ਨਾਲ ਇਸ ਰੇਟ 'ਚ ਦਵੇ ਤੇ ਜ਼ਰੂਰ ਲੈ ਸਕਦੇ ਹੋ। ਰੇਟ ਆਊਗਾ ਸਿਰਫ ਛੇ ਸੌ ਪਚਾਨਵੇਂ ਰੁਪਏ। ਕੱਪੜਾ ਕੱਪੜਾ ਜਿਹੜਾ ਪੂਰਾ ਸਾਫ ਸੁਥਰਾ ਆਊਗਾ, ਪੰਜ ਮੀਟਰ ਪੂਰਾ ਕੱਪੜਾ ਤੇ ਮਸਲੀਨ ਦੇ ਦੁਪੱਟੇ ਦੇ ਨਾਲ, ਕਲਰ ਚਾਰਟ ਦੇ ਨਾਲ, ਬੜਾ ਪਿਆਰਾ ਪਿਓਰ ਕੋਟਨ ਦੇ ਵਿਦਆਊਟ ਲਾਈਨਿੰਗ ਸਟਿਚ ਹੁੰਦਾ, ਬੰਬੇ ਦਾ ਕੱਪੜਾ, ਸੱਠ ਸੱਠ ਕੁਆਲਿਟੀ। ਠੀਕ ਹੈ ਜੀ। ਮੈਂ ਸਾਰੀਆਂ ਗੱਲਾਂ ਵੈਸੇ ਨਵੇਂ ਗਾਹਕ ਨੂੰ ਤਾਂ ਚਲੋ ਨਹੀਂ ਪਤਾ, ਮੈਂ ਪੁਰਾਣੇ ਗਾਹਕਾਂ ਵਾਸਤੇ ਦੱਸ ਰਿਹਾ ਜਿਹੜੇ ਸਮਝਦਾਰ ਨੇ, ਜਿਨ੍ਹਾਂ ਨੂੰ ਪਤਾ ਕੱਪੜਾ ਹੁੰਦਾ ਕੀ ਹੈ। ਠੀਕ ਹੈ ਜੀ। ਆ ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਆ ਇਹਦੇ ਵਿੱਚ, ਕੈਮਰਿਕ ਦੇ ਵਿੱਚ ਲੈ ਕੇ ਆਏ ਆ ਜੀ। ਬਹੁਤ ਪਿਆਰਾ ਕੱਪੜਾ, ਬਹੁਤ ਸੋਹਣਾ ਕੱਪੜਾ। ਮਸਲੀਨ ਨਾਲ ਮਸਲੀਨ ਮਿਲੂਗੀ, ਕੈਮਰਿਕ ਨਾਲ ਕੈਮਰਿਕ ਮਿਲੂਗੀ, ਬਹੁਤ ਸੋਹਣੇ ਡਿਜ਼ਾਈਨ ਦੇ ਨਾਲ। ਚਾਰ, ਪੰਜ, ਛੇ ਰੰਗ ਇਹਦੇ ਵਿੱਚ ਵੀ ਮਿਲ ਜਾਣਗੇ। ਰੇਟ ਆਣਾ ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਰੁਪਏ। ਛੇ ਸੌ ਪਚਾਨਵੇਂ ਰੁਪਏ ਚ ਆਰਟੀਕਲ ਤੁਹਾਡਾ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ, ਬਹੁਤ ਸੁੰਦਰ, ਮਸਲੀਨ ਦੇ ਉੱਪਰ ਆਰੀ ਵਰਕ ਦੇ ਕੰਮ ਦੇ ਨਾਲ, ਮਸਲੀਨ ਦੇ ਉੱਪਰ ਆਰੀ ਵਰਕ ਦੇ ਕੰਮ ਦੇ ਨਾਲ, ਦੁਪੱਟੇ ਪੂਰੇ ਸੋਹਣੇ ਸੁਨੱਖੇ। ਲਓ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ। ਬਰਾਸੋ ਲੈ ਕੇ ਆਏ ਟੋਪ ਨੋਚ ਕੰਪਨੀਆਂ ਦੇ। ਠੀਕ ਹੈ ਜੀ, ਲੋਕਲ ਕੰਮ ਕੋਈ ਵੀ ਨਹੀਂ ਹੈ ਕੱਪੜਾ। ਠੀਕ ਹੈ ਜੀ, ਪੰਜ ਮੀਟਰ ਪੂਰਾ ਕੱਪੜਾ ਆਊਗਾ, ਇਹ ਨਹੀਂ ਕਿ ਚਾਰ ਪਚੱਤਰ, ਚਾਰ ਪੰਜਾਹ ਦੇ ਦਿੱਤਾ ਤੁਹਾਨੂੰ ਤੇ ਰੇਟ ਘਟਾ ਕੇ ਬੋਲਤਾ। ਠੀਕ ਹੈ ਜੀ, ਸਾਫ ਸੁਥਰਾ ਕੱਪੜਾ ਦੇਣਾ ਹੈ। ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਵਧੀਆ ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ ਗਏ ਨੇ ਇਹਦੇ ਵਿੱਚ, ਜਿਹੜੇ ਤੁਹਾਨੂੰ ਆਰਡਰ ਪਲੇਸ ਕਰ ਦਿਓ। ਮਿਕਸ ਡਿਜ਼ਾਈਨ ਵੀ ਮਿਲ ਜਾਣਗੇ, ਜਿੰਨੇ ਕਹੋਗੇ ਓਨੇ ਮਿਲ ਜਾਣਗੇ। ਠੀਕ ਹੈ ਜੀ, ਜਿਨ੍ਹਾਂ ਨੇ ਰੂਟੀਨ 'ਚ ਘਰੇ ਛੋਟੇ ਛੋਟੇ ਕਾਰੋਬਾਰ ਕਰਦੇ ਨੇ ਉਹਨਾਂ ਵਾਸਤੇ ਵੀ ਹੈ ਤੇ ਜਿਨ੍ਹਾਂ ਨੇ ਜ਼ਿਆਦਾ ਲੈਣਾ ਉਹ ਵੀ ਆ ਸਕਦੇ ਆ ਜੀ। ਡਿਜ਼ਾਈਨ ਬਹੁਤ ਸਾਰੇ ਨੇ ਇਹਦੇ ਵਿੱਚ ਜਿਹੜੇ ਤੁਹਾਨੂੰ ਮਿਲ ਜਾਣਗੇ। ਰੇਟ ਦੇ ਦੇ ਲੱਗਾ ਮੈਂ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ। ਕਿਉਂ? ਕਿਉਂਕਿ ਕੱਪੜਾ ਹੈਗਾ ਜੇ ਬ੍ਰਾਂਡਡ। ਠੀਕ ਹੈ, ਲੋਕਲ ਵਾਲੀ ਪਾਣੀ ਵਾਲੀ ਬਰਾਸੋ ਨਹੀਂ ਹੈਗੀ। ਹੁਣ ਇੱਕ ਲੈ ਕੇ ਆਏ ਆ ਡਿਜੀਟਲ ਕੱਪੜਾ, ਬਹੁਤ ਪਿਆਰਾ। ਲਓ ਜੀ, ਪਿਓਰ ਕੋਟਨ ਹੈਗੀ ਜੇ, ਡਿਜੀਟਲ ਹੈਗੀ ਜੇ ਤੇ ਰੇਟ ਬੜੇ ਮਿੱਠੇ ਦਵਾਂਗਾ। ਚੈੱਕ ਕਰ ਸਕਦੇ ਹੋ, ਕਲਰ ਡਿਜ਼ਾਈਨ ਬੜੇ ਪਿਆਰੇ ਨੇ ਇਹਦੇ ਵਿੱਚ, ਵੇਖੀ ਚੱਲਿਓ। ਬਹੁਤ ਸੋਹਣਾ ਮਾਲ ਆ ਜੀ ਸਾਰੇ ਦਾ ਸਾਰਾ ਤੇ wholesale ਹੀ ਮਿਲੂਗਾ ਜੀ। ਇਹਦੇ ਵਿੱਚ ਸਾਰਾ ਚਾਰ ਚਾਰ ਦਾ ਕਲਰ ਦਾ ਸੈੱਟ ਆਉਂਦਾ, ਤੁਹਾਨੂੰ ਉਹੀ ਮਿਲੇਗਾ ਜੀ। ਲਓ ਜੀ, ਰੇਟ ਬਹੁਤ ਵਧੀਆ ਦਵਾਂਗੇ। ਡਿਜ਼ਾਈਨ ਬੜੇ ਬੜੇ ਸੋਹਣੇ ਆ ਇਹਦੇ ਵਿੱਚ ਆਏ ਹੋਏ, ਤੁਸੀਂ ਬਸ ਦੇਖੀ ਚੱਲੋ ਵੀ ਕਿੰਨੇ ਪਿਆਰੇ ਕਲਰ ਨੇ। ਸਾਰਾ ਡਿਜੀਟਲ ਮਾਲ ਹੈ, ਸਾਰਾ ਸਾਫ ਸੁਥਰਾ, ਪਿਓਰ ਕੋਟਨ ਤੇ ਪਿਓਰ ਵਧੀਆ ਕੁਆਲਿਟੀ, ਚੈੱਕ ਕਰ ਸਕਦੇ ਹੋ ਜੀ। ਰੇਟ ਕਿੰਨਾ ਦੇ ਦੇ ਲੱਗੇ ਇਹਨਾਂ ਦਾ ਵੀ? ਸਿਰਫ ਦੋ ਸੌ ਤੇ ਪਚਾਸੀ ਰੁਪਏ। ਘੱਟੋ ਘੱਟ ਦਸ ਪੀਸ ਇਹ 'ਚੋਂ ਆਰਡਰ ਕਰਨੇ ਪੈਣਗੇ, ਦੋ ਸੌ ਪਚਾਸੀ ਰੁਪਏ ਰੇਟ ਲੱਗੂਗਾ। ਕੁਆਲਿਟੀ ਇੱਕ ਨੰਬਰ ਹੈ ਜੀ, ਕੱਪੜੇ ਵੱਲੋਂ ਕੋਈ ਵੀ ਕੰਪਰੋਮਾਈਜ਼ ਨਹੀਂ ਹੈ। ਪੂਰੀ ਪੰਜ ਮੀਟਰ ਕੱਟ ਆਣੀ ਹੈ, ਚਾਰ ਪਚੱਤਰ ਨਹੀਂ, ਚਾਰ ਅੱਸੀ ਨਹੀਂ, ਚਾਰ ਨੱਬੇ ਨਹੀਂ। ਠੀਕ ਹੈ ਜੀ, ਡਿਜ਼ਾਈਨ ਬਹੁਤ ਸੋਹਣੇ ਨੇ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਜੀ। ਅਗਲਾ ਕਨਸੈਪਟ ਲੈ ਕੇ ਆਏ ਹਾਂ ਬੜਾ ਪਿਆਰਾ, ਪਿਓਰ ਕੱਪੜਾ ਸੌਫਟ ਲੀਜੀ ਬੀਜੀ, ਠੀਕ ਹੈ ਜੀ। ਇਹ ਉਹ ਹਾਰਡ ਜੀ ਲੀਜੀ ਬੀਜੀ ਨਹੀਂ ਹੈ ਜਿਹੜੀ ਮਾਰਕੀਟ 'ਚ ਵਿਕ ਰਹੀ ਹੈ ਜੀ। ਕੱਪੜਾ ਬਹੁਤ ਸੋਹਣਾ ਵਾ, ਪ੍ਰਿੰਟਡ ਆਣੇ ਜੇ ਨਾਲ ਤੇ ਨਾਲ ਥੱਲੇ ਕਢਾਈ, ਪ੍ਰਿੰਟ ਲੀਜੀ ਬੀਜੀ ਵਧੀਆ, ਨਾਲ ਹਾਫ ਪਿਓਰ ਦਾ ਦੁਪੱਟਾ ਆ ਗਿਆ ਪੰਜ ਮੀਟਰ ਕੱਟ ਦੇ ਨਾਲ, ਤੇ ਡਿਜ਼ਾਈਨ ਮਿਲਨੇ ਜੇ ਤੁਹਾਨੂੰ ਦੋ ਇਹਦੇ ਵਿੱਚ, ਠੀਕ ਹੈ ਜੀ। ਤੇ ਰੇਟ ਕਿੰਨਾ ਦੇ ਦੇ ਲੱਗੇ ਆ? ਸਿਰਫ ਤੇ ਸਿਰਫ, ਲਓ ਜੀ, ਡਿਜ਼ਾਈਨ ਬਹੁਤ ਸੋਹਣਾ ਤੇ ਰੇਟ ਵੀ ਬੜਾ ਮਿੱਠਾ ਦੇ ਦੇ ਲੱਗੇ ਆ। ਪੰਜ ਮੀਟਰ ਕੱਪੜੇ ਦੇ ਨਾਲ ਰੇਟ ਆ ਗਿਆ ਸਿਰਫ ਚਾਰ ਸੌ ਵੀਹ ਰੁਪਏ। ਕਿਆ ਚੀਜ਼ ਚੈੱਕ ਕਰੋ ਜੀ, ਬਹੁਤ ਸੋਹਣੀ ਚੀਜ਼ ਲੈ ਕੇ ਆਏ ਜੀ ਤੁਹਾਡੇ ਵਾਸਤੇ। ਤੇ ਨਾਲ ਬੋਟਮ ਤੇ ਪੂਰਾ ਪ੍ਰਿੰਟਡ ਕੱਪੜਾ ਤੇ ਡਿਜ਼ਾਈਨ ਦੇਖੋ ਜੀ ਕਿੰਨੇ ਪਿਆਰੇ ਨੇ। ਪਿਓਰ ਕਾਟਨ ਹੈ ਜੀ, ਪਿਓਰ ਕਾਟਨ। ਰੇਟ ਦਵਾਂਗੇ ਸੈੱਟ ਵਾਈਜ਼ ਆਰਡਰ ਕਰਨ ਦੇ ਸਿਰਫ ਤੇ ਸਿਰਫ ਚਾਰ ਸੌ ਤੇ ਵੀਹ ਰੁਪਏ, ਚਾਰ ਸੌ ਵੀਹ ਰੁਪਏ ਸੈੱਟ ਵਾਈਜ਼ ਆਰਡਰ ਕਰੋ। ਡਿਜ਼ਾਈਨ ਬਹੁਤ ਸੋਹਣੇ, ਕੱਪੜਾ ਇੱਕ ਨੰਬਰ ਹੈ। ਲੋਕਲ ਵੀ ਬਹੁਤ ਸਸਤਾ ਵੀ ਆ ਰਿਹਾ, ਦੋ ਸੌ ਅੱਸੀ ਵੀ ਆ ਰਿਹਾ, ਤਿੰਨ ਸੌ ਸੱਤਰ, ਅੱਸੀ, ਨੱਬੇ ਵਾਧੂ ਕੁਛ ਆ ਰਿਹਾ, ਲੇਕਿਨ ਕੁਆਲਿਟੀ ਵਾਲਾ ਕੱਪੜਾ ਜੇ। ਦਸ ਵੀਹ ਦੇ ਚੱਕਰ 'ਚ ਕੱਪੜਾ ਹਲਕਾ ਨਾ ਲੈ ਲਿਓ, ਕਿਉਂਕਿ ਤੁਸੀਂ ਅੱਗੇ ਜਾ ਕੇ ਦਸ ਵੱਧ ਖਰਚੋਗੇ ਤੇ ਅੱਗੇ ਪੰਜਾਹ ਵੱਧ ਜਾਣੇ ਤੁਹਾਡੇ, ਠੀਕ ਹੈ ਜੀ। ਬਹੁਤ ਸੋਹਣਾ ਸੂਟ, ਬਹੁਤ ਵਧੀਆ ਆਰਟੀਕਲ, ਕਲਰ ਡਿਜ਼ਾਈਨ ਬੜੇ ਪਿਆਰੇ। ਲਓ ਜੀ, ਹੁਣ ਇੱਕ ਆਰਟੀਕਲ ਹੋਰ ਲੈ ਕੇ ਆਏ ਜੀ, ਬਹੁਤ ਪਿਆਰਾ ਤੁਹਾਡੇ ਵਾਸਤੇ, ਬੜੀ ਪਿਆਰੀ ਚੀਜ਼, ਓਰੀਜਨਲ ਬਾਟਿਕ ਦੇ ਉੱਪਰ ਹੈਗਾ ਜੀ, ਠੀਕ ਹੈ ਜੀ। ਇਹ ਜਿਹੜਾ ਕੱਪੜਾ ਨਾ, ਇਹ ਓਰੀਜਨਲ ਬਾਟਿਕ ਹੈ, ਹੱਥ ਨਾਲ ਵੈਕਸ ਨਾਲ ਜਿਹੜੀ ਬਣਦੀ ਹੈ, ਕੋਈ ਉਹ ਨਹੀਂ ਹੈ ਹਲਕੇ ਵਾਲਾ ਕੱਪੜਾ। ਜਿਨ੍ਹਾਂ ਨੇ ਬਾਹਰ ਜਿਵੇਂ ਮਰਜ਼ੀ ਨੂੰ ਯੂਜ਼ ਕਰ ਸਕਦੇ ਹੋ। ਬੋਟਮ ਵੀ ਜਿਹੜੀ ਪਿਓਰ ਕਾਟਨ ਕੈਮਰਿਕ ਦੀ ਰਹੂਗੀ, ਮਿਕਸ ਕੱਪੜਾ ਕੋਈ ਵੀ ਨਹੀਂ ਹੈ ਜੀ। ਤੇ ਜਿਹੜਾ ਇਹਦਾ ਦੁਪੱਟਾ ਹੈ ਜੀ, ਦੁਪੱਟਾ ਪਿਓਰ ਮਲ ਦਾ ਤੇ ਉਹ ਵੀ ਜਿਹੜਾ ਵੈਕਸ ਦੇ ਨਾਲ ਰੈਡੀ ਹੋਇਆ ਹੋਇਆ, ਬਹੁਤ ਵਧੀਆ ਤੇ ਬਹੁਤ ਸੋਹਣੇ ਕਲਰ ਇਹਦੇ ਵਿੱਚ ਆ ਗਏ ਆ ਜੀ, ਚੈੱਕ ਕਰ ਸਕਦੇ ਹੋ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਬੜੇ ਪਿਆਰੇ ਨੇ। ਰੇਟ ਆ ਗਿਆ ਸਿਰਫ ਸਿਰਫ ਪੰਜ ਸੌ ਤੇ ਪਚੱਤਰ ਰੁਪਏ ਸੈੱਟ ਵਾਈਜ਼ ਆਰਡਰ ਕਰਨ ਤੇ। ਸੈੱਟ ਵਾਈਜ਼ ਆਰਡਰ ਕਰਨ ਤੇ ਰੇਟ ਆਊਗਾ ਪੰਜ ਸੌ ਪਚੱਤਰ ਰੁਪਏ। ਲਓ ਜੀ, ਅਗਲਾ ਡਿਜ਼ਾਈਨ ਬਹੁਤ ਪਿਆਰਾ, ਪਿਓਰ ਕੈਮਰਿਕ ਕਾਟਨ ਦੇ ਉੱਪਰ, ਪਿਓਰ ਕੈਮਰਿਕ ਕਾਟਨ, ਮਿਕਸ ਕੱਪੜਾ ਨਹੀਂ ਰਹੂਗਾ। ਇਹ ਨਹੀਂ ਹੈ ਕਿ ਕੱਪੜਾ ਮਿਕਸ ਦੇਤਾ, ਪਾਰਟੀ ਵੇਅਰ ਵੀ ਯੂਜ਼ ਹੋ ਜਾਊਗਾ, ਛੋਟੇ ਮੋਟੇ ਪ੍ਰੋਗਰਾਮਾਂ 'ਚ ਵੀ ਯੂਜ਼ ਹੋ ਜਾਊਗਾ। ਤੇ ਕੱਪੜਾ ਮਸਲੀਨ ਦੇ ਦੁਪੱਟੇ ਦੇ ਨਾਲ ਆਊਗਾ, ਕੱਪੜਾ ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲਾ ਹੈ, ਬੋਰ ਨਹੀਂ ਆਊਗੀ, ਲੂਈ ਨਹੀਂ ਆਊਗੀ, ਕੱਪੜਾ ਪਿਓਰ ਕੈਮਰਿਕ ਹੈ, ਇਹ ਉਹ ਨਹੀਂ ਹੈ ਮਿਕਸ ਕੈਮਰਿਕ ਨਹੀਂ ਹੈਗੀ ਜੀ, ਠੀਕ ਹੈ ਜੀ। ਓਰੀਜਨਲ ਸੱਠ ਸੱਠ ਕੁਆਲਿਟੀ ਬੰਬੇ ਡਾਈਂਗ ਦੀ ਕੈਮਰਿਕ ਲੱਗੀ ਹੋਈ ਹੈ, ਪੰਜ ਮੀਟਰ ਪੂਰਾ ਕੱਪੜਾ, ਰੇਟ ਆ ਗਿਆ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਸੈੱਟ ਵਾਈਜ਼ ਆਰਡਰ ਪਲੇਸ ਕਰਨ ਤੇ। ਬਹੁਤ ਸੋਹਣੇ ਆਰਟੀਕਲ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਲਓ ਜੀ, ਅਗਲਾ ਡਿਜ਼ਾਈਨ ਬਹੁਤ ਸੋਹਣਾ ਲੈ ਕੇ ਆਏ ਜੀ, ਪਿਓਰ ਕਾਟਨ ਦੇ ਉੱਪਰ ਹੈਗਾ ਜੀ, ਕੁਆਲਿਟੀ ਬਹੁਤ ਵਧੀਆ, ਦੁਪੱਟੇ ਨਾਲ ਪਿਓਰ ਦੇ ਆ ਜੀ, ਕੁਆਲਿਟੀ ਇੱਕ ਨੰਬਰ ਹੈ ਜੀ। ਪੰਜ ਮੀਟਰ ਕੱਪੜੇ ਦੇ ਨਾਲ ਚੀਜ਼ ਬੜੀ ਸੋਹਣੀ ਹੈ ਜੀ, ਤੇ ਨਾਲ ਦੁਪੱਟਾ ਆਣਾ ਜੀ ਪਿਓਰ ਦਾ ਪ੍ਰਿੰਟਡ।
ਲਓ ਜੀ, ਤੇ ਰੇਟ ਵੀ ਬੜਾ ਮਿੱਠਾ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਬਹੁਤ ਸੋਹਣਾ ਚਾਰਟ, ਸਿਰਫ ਚਾਰ ਸੌ ਪਚਾਨਵੇਂ ਰੁਪਏ, ਦੁਪੱਟੇ ਪਿਓਰ ਦੇ ਨਾਲ। ਚਾਰ ਸੌ ਪਚਾਨਵੇਂ ਰੁਪਏ, ਮਦਰ ਸਪੈਸ਼ਲ, ਦੁਪੱਟੇ ਪਿਓਰ ਦੇ ਨਾਲ, ਸੈੱਟ ਵਾਈਜ਼ ਆਰਡਰ ਕਰੋ ਜੀ। ਠੀਕ ਹੈ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਬੜਾ ਪਿਆਰਾ ਲੈ ਕੇ ਆਏ ਜੀ। ਬਹੁਤ ਖੂਬਸੂਰਤ, ਬਹੁਤ ਪਿਆਰੀ ਜਿਹੀ ਚੀਜ਼ ਹੈ। ਡਿਜੀਟਲ ਪ੍ਰਿੰਟ ਦੇ ਨਾਲ ਹੈਗਾ ਜੀ, ਸੀਕੁਐਂਸ ਦਾ ਪੂਰਾ ਕੰਮ ਜੀ। ਬੋਟਮ ਆਣੀ ਜੇ ਪਲੇਨ, ਦੁਪੱਟਾ ਆਣਾ ਜੇ ਪਿਓਰ ਦਾ। ਠੀਕ ਹੈ ਜੀ, ਦੁਪੱਟਾ ਨਾਲ ਆ ਗਿਆ ਪਿਓਰ ਦਾ, ਬਹੁਤ ਸੋਹਣੀ ਚੀਜ਼ ਦੇ ਨਾਲ। ਕਲਰ ਡਿਜ਼ਾਈਨ ਵੇਖ ਲਓ ਜੀ, ਰੇਟ ਬੜਾ ਮਿੱਠਾ, ਸਿਰਫ ਤੇ ਸਿਰਫ ਚਾਰ ਸੌ ਤੇ ਪਚਾਨਵੇਂ ਰੁਪਏ। ਸੈੱਟ ਵਾਈਜ਼ ਆਰਡਰ ਕਰੋ। ਦੁਪੱਟਾ ਪਿਓਰ ਦਾ, ਸੌਫਟ ਕੱਪੜਾ ਮਸਲੀਨ ਦੇ ਬੇਸ ਦੇ ਨਾਲ। ਲਓ ਜੀ, ਅਗਲਾ ਡਿਜ਼ਾਈਨ ਲੈ ਕੇ ਆਏ ਹਾਂ ਜੀ, ਬਹੁਤ ਪਿਆਰਾ, ਬਹੁਤ ਸੁੰਦਰ, ਡਾਰਕ ਰੰਗਾਂ ਚਾਰਟਾਂ ਦੇ ਵਿੱਚ ਸੌਫਟ ਕੱਪੜਾ ਆਊਗਾ ਜੀ, ਕੋਟਨ ਦੇ ਨਾਲ, ਬੀਜੀ ਬੀਜੀ ਟਾਈਪ ਕੱਪੜਾ ਜੀ, ਤੇ ਕੁਆਲਿਟੀ ਇੱਕ ਨੰਬਰ ਜੇ। ਠੀਕ ਹੈ ਜੀ, ਤੇ ਨਾਲ ਦੁਪੱਟਾ ਆਣਾ ਜੇ ਹਾਫ ਦਾ, ਤੇ ਰੇਟ ਬੜਾ ਮਿੱਠਾ ਆਣਾ, ਬਹੁਤ ਵਧੀਆ, ਸਿਰਫ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ। ਤਿੰਨ ਸੌ ਪਚਾਨਵੇਂ ਰੁਪਏ ਚ ਆਰਟੀਕਲ ਜੇ, ਡਿਜ਼ਾਈਨ ਬੜੇ ਪਿਆਰੇ ਨੇ, ਸੈੱਟ ਵਿੱਚ ਆਰਡਰ ਕਰੋ, ਪੰਜ ਮੀਟਰ ਪੂਰਾ ਕੱਪੜਾ ਆਣਾ, ਖੂਬਸੂਰਤ ਆਰਟੀਕਲ, ਖੂਬਸੂਰਤ ਡਿਜ਼ਾਈਨ। ਲਓ ਜੀ,
ਬਸ।
ਇਹ ਪਾਤੀ।